ਪਈ ਗੱਡੀ ਸਰਕਾਰੀ ਵਜਈਏ ਬੰਦਿਆਂ ਦੇ ਵਿੱਚ 2 ਬਜੇ ਦੀ ਡੈਥ ਹੋ ਗਈ ਆ ਜਦੋਂ ਅਸੀਂ ਇਹਦੇ ਮੌਕੇ ਤੇ ਹਾਜ਼ਰ ਹੋਏ ਆ ਉਹਨੂੰ ਫੋਨ ਕਰਕੇ ਸੱਦਿਆ ਗਿਆ ਪਿੰਡੋਂ ਕਿ ਆਹ ਕੰਮ ਹੋ ਗਿਆ ਜਦੋਂ ਆਏ ਆ ਹਾਨੂੰ ਕੁਛ ਲੈ ਆਉਂਦੇ ਆਂਦੇ ਆਂ ਕਿ ਲਾਸ਼ਾਂ ਗੱਡੀ ਚ ਵਾਗੇ ਤੇ ਢੋਣੇ 'ਚ ਡਿੱਗ ਪਿਆ ਢੋਣੇ ਦੀ ਕਿੰਨ ਕਵਾਰੀ ਕਰੋ ਕੋਈ ਵੀ ਬੂਟਾ ਛੁਰਦਾ ਬੱਚੇ ਦਾ ਡਿੱਗਾ ਵਾ ਫਿਰ ਕਹਿ ਰਹੇ ਵੀ 130 ਦੀ ਸਪੀਡ ਤੇ ਮੋੜ ਤੇ ਰਹੀ ਮੋੜ ਤੇ ਤਾਂ ਗੱਡੀ ਕੋਈ ਨੁਕਸਾਨ ਨਹੀਂ ਹੋਇਆ ਵੇਖਿਆ ਜਾ ਸਕਦਾ ਜੇ ਇਹ ਟੂੜ ਮਾਰਦੇ ਨੇ ਸਿਰਫ ਤਾਂ ਮੀਟਰ ਗੱਡੀ ਟੁੱਟਾ ਵਾ ਬਾਕੀ ਹੋਰ ਕੋਈ ਤੇ ਗੱਡੀ ਵੇਖੋ ਕਿੰਨੀ ਟੁੱਟੀ ਤੁਸੀਂ ਇਹਨਾਂ ਅਹੀਂ ਦਿਖ ਇਹਨਾਂ ਨੇ ਕਿਹਾ ਡ੍ਰਿੰਕ ਕੀਤੀ ਕੀ ਕੀਤੀ ਆ ਫੜ ਕੋ ਨਾ ਤੇ ਕੋਈ ਡਰਾਈਵਰ ਮੱਥੇ ਲਾਉਣ ਤਾਂ ਵੀ ਕਿਹੜਾ ਡਰਾਈਵਰ ਗੱਡੀ ਚਲਾ ਰਿਆ ਸੀ ਨਾ ਹਾਨੂੰ ਕੋਈ ਦੱਸਦੇ ਆ ਇਹੋ ਕਹੀ ਤੇ ਲਾਸ਼ਾਂ ਚੁੱਕ ਕੇ ਲੈ ਆਈਏ ਗੱਡੀ ਓਵਰ ਸਪੀਡ ਤੇ 에어 ਬੈਗ ਤਾਂ ਖੁੱਲੇ ਇੱਕ ਗੱਡੀ ਭਲੈਰੋ ਥੇਮ ਕਰਨ ਤੋਂ ਸੇਖ ਬ੍ਰਹਮ ਤੋਂ ਡੂੜੀ ਹਰ ਕੇ ਆ ਰਹੀ ਸੀ ਤਿੰਨ ਮੁੰਡੇ ਸੀ ਮੰਨਣ ਪਿੰਡ ਤੋਂ ਆ ਰਹੇ ਮੰਨਣ ਪਿੰਡ ਤੋਂ ਚਭਾਲ ਕੰਮ ਵਾਸਤੇ ਜਾ ਰਹੇ ਥੇ ਉਹ ਆਇਆ ਲਾਲੂ ਕੋ ਬਣ ਨੂਰਦੀਨ ਥੀ ਹੋਏ ਵਿਕਰਮਜੀਤ ਜੀ ਸਤ ਜਮਨਨ ਪ੍ਰੀਤ ਸਿੰਘ ਇੱਕ ਮੋਟਰਸਾਈਕਲ ਤੇ ਸੀ ਇਹਨਾਂ ਦੇ ਪਿੱਛੇ ਤੀਜਾ ਮੁੰਡਾ ਹਰਮਨ ਸਿੰਘ ਉਹ ਵੀ ਮੰਨੜਪਿੰਡ ਦਾ ਹੀ ਆ ਉਹ ਆਪਣੇ ਵੱਖਰੇ ਮੋਟਰਸਾਈਕਲ ਤੇ ਆ ਰਿਹਾ ਸੀ ਉਹਦੇ ਕਹਿਣ ਮੁਤਾਬਕ ਜਦੋਂ ਨੂਰਦੀ ਤੋਂ ਇਹ ਰੋਡ ਤੇ ਚੜੇ ਆ ਪਿੱਛੋਂ ਇੱਕ ਮੋਟਰਸਾਈਕਲ ਆਇਆ ਉਹਨੇ ਇਹਨਾਂ ਨੂੰ ਕ੍ਰਾਸ ਕਰਤਾ ਬਿਕਰਮਜੀਤ ਉਹਨਾਂ ਨੂੰ ਇਹਨਾਂ ਨੇ ਉਹਦੇ ਮਗਰ ਸਪੀਡ ਦੇ ਨਾਲ ਇੱਕ ਦੂਜੇ ਨੂੰ ਕ੍ਰਾਸ ਕਰਦੇ ਆ ਰਹੇ ਸੀ ਹਰਮਨ ਸਿੰਘ ਦੀ ਸਟੇਟਮੈਂਟ ਦੇ ਮੁਤਾਬਕ ਇਹ ਇੱਕ ਰੇਸਾ ਲਾਉਂਡ ਹੈ ਪਿਆ ਜਦੋਂ ਇੱਥੇ ਆਏ ਆ ਉਧਰੋਂ ਗੱਡੀ ਚ ਭਾਲਤਵਾਰ ਰਹੀ ਸੀ ਤੇ ਰੌਮ ਸੜ ਜਾ ਕੇ ਗੱਡੀ ਦੇ ਕਨੈਕਟਰ ਸਾਈਡ ਤੇ ਜਾ ਕੇ ਮੋੜ ਫੇਰ ਵੱਜਾ ਤੇ ਉੱਟ ਪਾਸ ਦੇ ਨਾਲ ਵਜਨ ਕਰਕੇ ਨੇ ਮੌਕੇ ਦੇ ਮੌਤ ਕਿਲੇ ਜਣਾਂ ਦੀ ਹੋਈ ਆ ਦੋ ਜਣੇ ਚਾਰਨ ਹੋਈ ਕਿਣ ਕਿਲੇ ਮੋੜੇ ਹਾਂਜੀ ਜਮਾਰੀ ਮਗਰ ਵਿਕਰਮ ਦੇ ਜੀ ਸੰ ਪੁੱਤਰ ਕਲਦੀਪ ਸਿੰਘ ਸਿਮਰਨਪ੍ਰੀਤ ਸਿੰਘ ਪੁੱਤਰ ਸਕੱਤਰ ਸਿੰਘ ਵਾਸੀਆਂ ਮੰਨਣ ਤੀਜਾ ਬੰਦਾ ਮੌਕੇ ਪਰ ਮੌਤ ਤੀਜਾ ਬੰਦਾ ਬਿਲਕੁਲ ਠੀਕ ਠਾਕ ਉਹ ਤੇ ਪਿੱਛੇ ਆ ਰਿਹਾ